ਘਟ ਮੰਦਰ ਸਜਾਇਆ ਏ ਆਓ ਵਾਕ ਹੀ ਕਗੜ ਮੰਦਰ ਸਜਾਇਆ ਏ ਜੋਤੀਜ ਗਾਕੇ ਤੁਨ ਕਰਦੀ ਬੁਲਾਇਆ ਏ ਜੋਤੀਜ ਗਾਕੇ ਤੁਨ ਕਰਦੀ ਬੁਲਾਇਆ ਨਾਮ ਅੰਬਿਤ ਬਰਮਾ ਜੀ ਅੱਜ ਇੱਥੇ ਆਣ ਕੇ ਬੜਾ ਵਧੀਆ ਲੱਗਾ ਅੱਜ ਸਾਰਾ ਕਲੱਬ ਦੀ ਬਲੋਗ ਦਾ ਆਪਾਂ ਇੱਥੋਂ ਦਾ ਆਏ ਆ ਤੇ ਗੁਰੂ ਮਹਾਰਾਜ ਦਾ ਅਸ਼ੀਰਵਾਦ ਮਿਲਿਆ ਜੋ ਸੰਗਤ ਆਈਆਂ ਨੇ ਤੇ ਜੋ ਸੇਵਾ ਬਖਸ਼ੀ ਆ ਬਸ ਆ ਆਪਾਂ ਪੇਟਾ ਆਪਣੇ ਆਪਣੇ ਫਾਰਮ ਸਾਹਿਬ ਦੀ ਜਿਵੇਂ ਕਿ 19 ਜਖਸਪਾਇਰ ਹੋ ਗਈਆਂ ਜੋਨਾਂ ਦੀ ਯਾਰ ਚ ਸਭ ਭਰਾਲਾ ਹੋਇਆ ਬਹੁਤ ਵਧੀਆ ਲੱਗਾ ਜੀ ਅੱਜ ਸਾਹਮਣੇ ਬਹੁਤ ਵਧੀਆ ਪ੍ਰੋਗਰਾਮ ਕੀਤਾ। ਦੇਖੋ ਜੀ ਜੇ ਇਹ ਪ੍ਰਮਾਣ ਪੱਤਰ ਦੇ ਦੇ ਜਰੂਰ ਇਹੋ ਉਪਰਾਲਾ ਕਰਨਾ ਚਾਹੀਦਾ। ਕੁਛ ਨਾ ਕੁਛ ਸਹਿਯੋਗ ਕਰਨਾ ਚਾਹੀਦਾ ਜਰੂਰ। ਮੈਂ ਮਾਸ਼ਤਨ ਨਰਮ ਸਿੰਘ ਲੋਕ ਸੇਵਾ ਮੰਚ ਗੁਰਦਾਸਪੁਰ ਪੰਜਾਬ ਦਾ ਪ੍ਰੈਜ਼ੀਡੈਂਟ ਇਕਬਾਲ ਸਿੰਘ ਸੋਨੂੰ ਸਾਰੇ ਬਹੁਤ ਵਧੀਆ ਉਪਰਾਲਾ ਸਾਰਾ ਕਲਬ ਦਾ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਗੁਰੂ ਸਾਹਿਬ ਦਾ ਹੁਕਮ ਆ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਇਸ ਕਰਕੇ ਸਾਨੂੰ ਜਿਹੜਾ ਇਹ ਅਸੀਂ ਸਾਰਿਆਂ ਨੂੰ ਅਨਾਜ ਵਗੈਰਾ ਦਿੰਨੇ ਆ ਰਾਸ਼ਨ ਦਿੰਨੇ ਆ ਇਸ ਤੋਂ ਵੱਡੀ ਕੋਈ ਸੇਵਾ ਨਹੀਂ ਸਾਨੂੰ ਸਾਰਿਆਂ ਨੂੰ ਇਦਾਂ ਸੁਵੰਦ ਕੱਢ ਕੇ ਤੇ ਇਸ ਤਰ੍ਹਾਂ ਸੇਵਾ ਕਰਦੇ ਰਹਿਣਾ ਚਾਹੀਦਾ ਤਾਂ ਜੋ ਸਹਾਰਾ ਕਲੱਬ ਜਿਹੜੇ ਬੇਆਸਰੇ ਲੋਕ ਨੇ ਉਹਨਾਂ ਦੀ ਸਹਾਇਤਾ ਕਰ ਸਕੇ ਤੇ ਬਹੁਤ ਵੱਡੀ ਸਾਨੂੰ ਪ੍ਰਾਲਾ ਲੱਗਾ ਫਿਰ ਤੁਹਾਨੂੰ ਵੀ ਅਵਾਰਡ ਵਿੱਚ ਮਿਲਣ ਵਾਲਾ ਮਿਲਣ ਵਾਲਾ ਲੋਕੋ ਯਾਰ ਉਹਨੇ ਬੜੇ ਥੋੜਾ ਦਿੱਤੋ ਸਰ ਉਹ ਅਵਾਰਡ ਸਾਨੂੰ ਜਿਹੜਾ ਵਾ ਉਹ ਮਿਲਣਾ ਸੀ 21 ਤਰੀਕ ਨੂੰ ਪਰ ਕੁਝ ਵਜ੍ਹਾ ਕਰਕੇ ਜਿੱਦਾਂ ਉੱਥੇ ਪ੍ਰਧਾਨ ਮੰਤਰੀ ਦੀ ਸਕਿਉਰਟੀ ਕਰਕੇ ਜਿਹੜਾ ਉਹ ਰੀਜਨ ਕਰਕੇ ਜਿਹੜਾ ਅੱਜ ਸਾਨੂੰ ਉਹ ਅਵਾਰਡ ਨਹੀਂ ਮਿਲ ਰਿਹਾ ਉਹ ਜਿਹੜੀ ਉਹਦੀ ਅਨਾਉਂਸਮੈਂਟ ਆ ਥੋੜੀ ਚਿਰ ਤੱਕ ਸਾਨੂੰ ਜਿਹੜੀ ਉਹਦੀ ਡੇਟ ਜਿਹੜੀ ਉਹ ਦਿੱਤੀ ਜਾਵੇਗੀ ਕਿ ਉਹ ਫਿਰ ਜਿਹੜਾ ਉਹ ਅਵਾਰਡ ਉਹ ਅਵਾਰਡ ਜਿਹੜਾ ਸਾਨੂੰ ਚੰਗੀਆਂ ਬਲੱਡ ਦੀਆਂ ਸਵਾਵਾਂ ਨੂੰ ਔਨ ਕਰਕੇ ਜਿਹੜਾ ਦਿੱਲੀ 'ਚ ਮਿਲਣਾ ਸੀ ਉਹਦਾ ਹੁਣ ਉਹਨਾ ਸਟੇਟ ਵਾਈ ਜਿਹੜਾ ਉਹ ਕਰਨਾ ਤੋਂ ਥੋੜੀ ਚਿਰ ਤੱਕ ਸਾਨੂੰ ਜਿਹੜੀ ਉਹਦੀ ਡੇਟ ਜਿਹੜੀ ਆ ਉਹ ਮਿਲੇਗੀ ਮਿਲੇਗੀ ਬਹੁਤ ਵਧੀਆ ਭਾਜੀ ਉਪਰਾਲੇ ਸਾਨੂੰ ਇਦਾਂ ਦੇ ਹਮੇਸ਼ਾ ਉਪਰਾਲੇ ਕਰਦੇ ਰਹਿਣਾ ਚਾਹੀਦਾ ਕਿਉਂਕਿ ਇਹਨਾਂ ਨੇ ਇੱਕ ਕਾਰਜਾ ਨਾਲ ਹੀ ਜਿਹੜੀ ਆ ਮਾਨਵਤਾ ਦੀ ਸੇਵਾ ਅਸੀਂ ਕਰ ਸਕਦੇ ਹਾਂ ਇਸ ਤੋਂ ਵੱਡੀ ਮੈਂ ਹੋਰ ਸਮਝਦਾ ਕੋਈ ਸੇਵਾ ਨਹੀਂ ਹੈ ਜੀ ਮੇਰਾ ਨਾਮ ਸੰਤੋਸ਼ ਕੁਮਾਰੀ ਬਹੁਤ ਵਧੀਆ ਮੈਨੂੰ ਸਹਾਰਾ ਕਲੱਬ ਦਾ ਜੇ ਉਪਰਾਲਾ ਜਿਹੜਾ ਬਹੁਤ ਵਧੀਆ ਲੱਗਦਾ ਤੇ ਮੈਂ ਹਰ ਵਾਰੀ ਆਉਣੀ ਆ ਜਦੋਂ ਮੈਂ ਵੇਖਦੀ ਆ ਕਿ ਬੇਸਹਾਰਾ ਨੂੰ ਸਹਾਰਾ ਦੇਣ ਵਾਲੇ ਸਾਰਕਤ ਰੱਬ ਦੀ ਮੈਂ ਬਹੁਤ ਹੀ ਇਹਨਾਂ ਦੇ ਕੰਮਾਂ ਤੋਂ ਜਿਹੜੀ ਹੈ ਉਹ ਭਾਰੀ ਆ ਕਿ ਬਹੁਤ ਵਧੀਆ ਕੰਮ ਕਰ ਰਿਹਾ ਅੱਜ ਮਹਿੰਦਰਪਾਲ ਜੀ ਦੀ ਯਾਦ ਵਿੱਚ ਉਹਨਾਂ ਦੇ بیٹے ਅਮਨ ਅਮਨ ਜੀ ਵਰਮਾ ਨੇ ਕਿ ਅੱਜ ਹਰ ਪੀੜਤਾਂ ਦੀ ਮਦਦ ਕੀਤੀ ਇਹਨਾਂ ਨੂੰ ਅੱਜ ਰਸਨਾ ਨਹੀਂ ਦਿੱਤਾ ਔਰ ਬਹੁਤ ਵਧੀਆ ਇਹ ਉਪਰਾਲਾ ਹੈ ਕਿ ਅੱਜ ਮਹਿੰਦਰਪਾਲ ਦੀ ਯਾਦ ਵਿੱਚ ਉਹਨਾਂ ਦੇ ਪਤਨੀ ਔਰ ਉਹਨਾਂ ਦਾ ਬੇਟਾ ਵਰਮਾ ਜੀ ਔਰ ਉਹਨਾਂ ਦੀ ਪਤਨੀ ਤੇ ਉਹਨਾਂ ਨੇ ਅੱਜ ਹਰ ਬੀੜਤਾਂ ਨੂੰ ਜਿਹੜਾ ਹੈ ਰਾਸ਼ਨ ਵੰਡਿਆ ਤੇ ਬਹੁਤ ਵਧੀਆ ਉਪਰਾਲਾ ਹੋਇਆ ਉਹਨਾਂ ਦੀ ਯਾਦ ਵਿੱਚ ਇਸ ਤਰ੍ਹਾਂ ਦੇ ਜਿਹੜੇ ਧੀਆਂ ਪੁੱਤਰ ਜੁਗ-ਜੁਗ ਹੋਣ ਜਿਹੜੇ ਕਿ ਆਪਣੇ ਮਾਂ-ਬਾਪ ਨੂੰ ਜਿਹੜੀ ਹੈ ਫੇਰ ਸੇਵਾ ਕਰਨਾ ਉਹਨਾਂ ਦੀ ਰੱਖਿਆ ਕਰਨਾ ਬਹੁਤ ਵਧੀਆ ਉਪਰਾਲਾ ਮੈਂ ਸਾਰਿਆਂ ਨੂੰ ਇਹੀ ਸਾਰੇ ਬੱਚਨ ਇਹ ਸੰਦੇਸ਼ ਦਵਾਂਗੀ ਕਿ ਆਪਣੇ ਮਾਂ-ਬਾਪ ਨੂੰ ਜਿਹੜਾ ਹੈ ਕਿ ਉਹ ਉਹਨਾਂ ਦੀ ਸੇਵਾ ਕਰੋ ਉਹਨਾਂ ਦੀ ਦੇਖਭਾਲ ਕਰੋ ਤਾਂ ਕਿ ਉਹਨਾਂ ਨੂੰ ਧੱਕਿਆਂ ਵਾਸਤੇ ਨਾ ਰੱਖੋ ਇਹੀ ਜਿਹੜਾ ਬੱਚਿਆਂ ਦਾ ਜਿਹੜਾ ਉਪਰਾਲਾ ਵਧੀਆ ਲੱਗਦਾ ਹੈ ਅੱਜ ਸਾਰਾ ਕੱਲ ਦੇ ਕਰਾਬ ਦੇ ਵਿੱਚ ਪੈਨਸ਼ਨ ਸਮਾਰੋਹੀ ਜਿਸ ਦੇ ਵਿੱਚ ਮਿੰਦਰਪਾਲ ਜੀ ਦੀ ਮਿੱਠੀ ਯਾਦ ਨੂੰ ਤਾਇਆ ਕਰਦੇ ਹੋਏ ਉਹਨਾਂ ਦੇ ਸੁਪੁੱਤਰ ਅਮਿਤ ਵਰਮਾ ਜੀ ਨੇ ਤੇ ਪੈਨਸ਼ਨਰਾਂ ਨੂੰ ਅਤੇ ਜੋ ਫਾੜ ਪੀੜਤ ਸਨ ਜੋ ਆਈਕਾ ਸਾਰਿਆਂ ਨੂੰ ਪਤਾ ਹੈ ਕਿ ਕੁਦਰਤੀ ਕਰੋਪੀ ਚੱਲ ਰਹੀ ਹੈ ਜਿਹਦੇ ਵਿੱਚ ਲੋਕਾਂ ਦੇ ਘਰ ਟੱਠੇ ਹੀ ਉਹਨਾਂ ਨੂੰ ਲਗਭਗ 70 ਨੂੰ ਜੋ ਰਾਸ਼ਨ ਦੀਆਂ ਕਿਟਾਂ ਜਿਹਦੇ ਵਿੱਚ ਡੇਲੀ ਯੂਜ਼ ਦੀਆਂ ਚੀਜ਼ਾਂ ਸੀ ਆਲੂ ਪਿਆਜ਼ ਸੀ ਇੱਕ 10 ਕਿਲੋ ਦੇ ਆਟੇ ਦੀ ਬੋਰੀ ਸੀ ਜਿਨ੍ਹਾਂ ਨੇ ਉਹ ਪ੍ਰਾਪਤ ਕੀਤਾ ਉਹ ਬਹੁਤ ਹੀ ਖੁਸ਼ ਆ ਰਹੇ ਸੀ ਉਹਨਾਂ ਨੂੰ ਜਾਨ ਵਾਸਤੇ ਵੀ ਸਾਡੇ ਉਦੇਜੀ ਨੇ ਉਹਨਾਂ ਨੂੰ ਕਰਾਇਆ ਦੇ ਕੇ ਆਟੋ ਦੇ ਵਿੱਚ ਬਿਠਾ ਕੇ ਭੇਜਿਆ ਇਹ ਸਾਰਾ ਕਲਬ ਦਾ ਉਪਰਾਲਾ ਬਹੁਤ ਚੰਗਾ ਸੀ ਜਿਹਦੇ ਕਰਕੇ ਉਹਨਾਂ ਨੂੰ ਮਿੰਦਰਪਾਲ ਜੀ ਨੂੰ ਸਵਰਗਾਂ ਵਿੱਚ ਵਸਾ ਲਿਆ ਹਰ ਸਾਹ ਵਾਈ ਗੂ ਜੀ ਦੀ ਫਤਿਹ ਦਾਸ ਤੇਜਵੀਰ ਸਿੰਘ ਸਾਰਾ ਕਲਬ ਤੋਂ ਅੱਜ ਮਹੀਨਾਵਾਰ ਪੈਨਸ਼ਨ ਦੇ ਮਨਾਇਆ ਗਿਆ ਸਾਰਾ ਕਲਬ ਦਾ ਕਈ ਸਾਲਾਂ ਤੋਂ ਇਹ ਲਗਾਤਾਰ ਚੱਲ ਰਿਹਾ ਹੈ ਗਰੀਬ ਦੇ ਸਹਾਰਾ ਲੋੜਵੰਦਾਂ ਲੋਕਾਂ ਨੂੰ ਲਗਾਤਾਰ ਪੈਨਸ਼ਨ ਹੋਰ ਰਾਸ਼ਨ ਦਿੱਤਾ ਜਾ ਰਿਹਾ ਹੈ ਅੱਜ ਇੱਕ ਬਿਜ਼ਮੈਨ ਅਮਿਤ ਵਰਮਾ ਜੀ ਆਪਣੇ ਪਿਤਾ ਮਹਿੰਦਰਪਾਲ ਵਰਮਾ ਜੀ ਦੀ ਯਾਦ ਵਿੱਚ ਉਹਨਾਂ 70 ਪਰਿਵਾਰਾਂ ਨੂੰ ਅੱਜ ਰਾਸ਼ਨ ਦਿੱਤਾ ਗਿਆ ਜਿਹੜੇ ਹਰਪੀਟ ਸਨ ਜਿਹੜੇ ਲੋੜਵੰਦ ਸਨ ਜਿਨ੍ਹਾਂ ਨੂੰ ਬੋਝਾ ਲੋੜ ਸੀ ਜਿਹੜੀ ਗਰੀਬੀ ਰੇਖਾ ਦੇ نیچے ਆਂਦੇ ਨੇ ਉਹਨਾਂ ਨੂੰ ਆਪਣੀ ਹੱਥੀਂ 70 ਪਰਿਵਾਰਾਂ ਨੂੰ ਰਾਸ਼ਨ ਦਾਨ ਕਰਕੇ ਗਏ ਨੇ ਪ੍ਰਮਾਤਮਾ ਕਿਰਪਾ ਕਰੇ ਹਰ ਘਰ 'ਕਿ ਖੁਸ਼ੀਆਂ ਬਖਸ਼ੇ ਤੇ ਜਿਹਦੇ ਜਿਹਦੇ ਘਰ ਇਹ ਰਾਸ਼ਨ ਜਾਵੇ ਇਹ ਗੁਰੂ ਦਾ ਲੰਗਰ ਹੀ ਹੈ ਜਿਹੜੇ ਕਹਿੰਦੇ ਹਰ ਘਰ ਚੜਦੀਕਲਾ ਹੋਵੇ ਉਹ ਗਰੀਬੀ ਦੂਰ ਹੋਵੇ ਸੋ ਸਾਰਾ ਕਬਦਾ ਇਹ ਪ੍ਰੋਗਰਾਮ ਲਗਾਤਾਰ ਰਹਿੰਦਾ ਹੈ ਸੋ ਇਸ ਬਾਰੇ ਕੋਈ ਦੱਸਣ ਦੀ ਲੋੜ ਨਹੀਂ ਹੈਗੀ ਅੱਜ ਸਾਰਾ ਕਬ ਦੀ ਪਛਾਣ ਅੱਜ ਦੂਰ ਦੂਰ ਤੱਕ ਹੋ ਚੁੱਕੀ ਹੈ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਅੱਜ ਹਰ ਪਰਸਨ ਇੱਥੇ ਆ ਕੇ ਆਪਣੀ ਲੋੜ ਪੂਰੀ ਕਰਦਾ ਔਰ ਚਲਾ ਜਾਂਦਾ ਸੋ ਇਹ ਜ਼ਿਆਦਾ ਕੁਝ ਨਾ ਕਹਿੰਦੇ ਹੋਏ ਮੈਂ ਸਭ ਦਾ ਧੰਨਵਾਦ ਕਰਦਾ ਔਰ ਬਟਾਲਾ ਵਾਸੀਆਂ ਨੂੰ ਇਹ ਅਪੀਲ ਕਰਦਾ ਪਲੀਜ਼ ਇਹੋ ਜਿਹੇ ਉਪਰਾਲੇ ਦੇ ਵਿੱਚ ਆਪਣੇ ਸਹਿਯੋਗ ਜਰੂਰ ਦਿਓ ਇਹ ਸਹਿਯੋਗ ਅੱਗੇ ਲੋੜਵੰਦਾਂ ਵੱਲ ਜਾਂਦਾ ਤੇ ਜਾਂਦੋ ਲੋੜਾਂ ਉਹਨਾਂ ਦੀ ਲੋੜਾਂ ਦੇ ਲੋਕਾਂ ਦੀ ਲੋੜਾਂ ਪੂਰੀਆਂ ਹੋਣ ਸੋ ਮੈਂ ਤਨਮਾਦ ਕਰਦਾ ਸੋ ਇਸ ਕਰਕੇ ਮੈਂ ਦੁਬਾਰਾ ਫਤਿਹ ਬੁਲਾਣਾ ਵਾਈਕ ਜੀ ਕਾ ਖਾਰ ਸਾਹਿਬ ਵਾਈਕ ਜੀ ਕੀ ਫਤਿਹ